ਉਹ ਪੁੱਲ ਹੋਈ 2 ਦਿਨ ਪਹਿਲੂ ਤੇ ਮੈਂ ਕਾਲਤਖ ਸਾਹਿਬ ਦੇ ਜਹੇਦਾਰਾਂ ਦੇ ਨਾਲ ਮੁਲਾਕਾਤ ਕਰਕੇ ਇਹਨਾਂ ਵਾਸਤੇ ਵੀ ਇਹੋ ਜੀ ਪੁੱਲ ਨਾ ਹੋਵੇ ਮੈਂ ਆਪਣੀ ਗਲਤੀ ਮੰਨ ਆਇਆ ਹਾਂ ਮੈਂ ਇਹ ਹੀ ਕੋਈ ਮੇਥੋਂ ਕਰਵਾਇਆ ਗਿਆ ਜੋ ਉਹਦੇ ਪਿੱਛੇ ਹੋ ਸਕਦਾ ਹੈ ਉਹਨਾਂ ਲੋਕਾਂ ਦੀ ਸਾਜ਼ਿਸ਼ ਹੋਵੇ ਜਿਹੜੇ ਅੱਜ ਤੱਕ ਆਪਣੇ ਆਕਾ ਮੰਨੀ ਬੈਠੇ ਨੇ ਉਹ ਡੇਰੇ ਦੇ ਬਾਬੇ ਨੂੰ ਉਹ ਦਾ ਮੇਰੇ ਨਾਲ ਵੀ ਵੱਜ ਫਰਕ ਬੰਦਾ ਹੈ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੋਣ ਕਰਕੇ ਮੈਂ ਇੱਕ ਮੁਕਸੀਵਰ ਦਾ ਰਹ ਪਰ ਜੋ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੈ ਉਹਨੂੰ ਹਰ ਚੀਜ਼ ਧਰਮ ਦੇ ਪੱਖ ਵਿੱਚ ਰੱਖਣੀ ਚਾਹੀਦੀ ਹੈ ਅਕਾਲ ਤਖਤ ਸਾਹਿਬ ਵੀ ਪੱਖ ਵਿੱਚ ਦੇਖਣਾ ਚਾਹੀਦਾ ਹੈ ਸਿੱਖ ਧਰਮ ਵੀ ਪੱਖ ਇਦ ਰੱਖ ਕੇ ਚੱਲਣਾ ਚਾਹੀਦਾ ਹੈ ਸਿੱਖੀ ਨੂੰ ਵੀ ਪੱਖ ਇਦ ਰਹਿਣਾ ਚਾਹੀਦਾ ਹੈ ਇੱਕ ਆਪਣੇ ਆਪ ਨੂੰ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਖਵਾਉਣ ਵਾਲੇ ਜੋ ਆਪਣੀ ਬੋਲ ਨਹੀਂ ਮੰਨਦੇ ਤੇ ਮੈਂ ਸਮਝਦਾ ਹਾਂ ਕਿ ਉਹ ਜ਼ਿੰਦਗੀ ਇਹ ਸਭ ਤੋਂ ਵੱਡੀ ਆਪਣੀ ਗਲਤੀ ਕਰ ਰਹੇ ਨੇ ਉਹਨਾਂ ਵੀ ਮੇਰੇ ਅਕਰਾ ਕੇ ਅਕਾਲ ਤਖਤ ਸਾਹਿਬ ਤੇ ਆ ਕੇ ਇਹੋ ਜੀ ਭੁਲ ਮੰਨ ਲੈਣੀ ਇਤਾਂ ਜੋ ਨਹੀਂ ਕੋਈ ਮੰਨਦਾ ਤੇ ਮੈਂ ਸਮਝਦਾ ਗੁਰੂ ਗੁਰੂ ਗੋਬਿੰਦ ਸਿੰਘ ਦੇ ਹੁਕਮ ਉਹਨਾਂ ਦੇ ਦੱਸੇ ਮਾਰਗ ਦੀ ਅਵੇਲਣਾ ਕਰ ਰਿਹਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਸਪਸ਼ਟ ਕਰਤਾ ਰਹਿਤ ਪਿਆਰੀ ਮੁਝ ਕੋ ਸਖ ਪਿਆਰਾ ਨਹੀਂ ਬਾਕੀ ਰਹਿ ਗਿਆ ਜੇ ਅਸੀਂ ਰਹਿਤੀ ਨਹੀਂ ਮੰਨਦੇ ਫਿਰ ਅਸੀਂ ਗੁਰਸੇਕਾ 100% ਨਹੀਂ 500% 500% ਨਹੀਂ 1000% ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਤੋਂ 1 ਇੰਚ ਪਾਰ ਵੀ ਰੱਤੀ ਪਾਰ ਵੀ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਕਰੀ ਸੋਚੇਗੀ ਵੀ ਨਹੀਂ ਇਸ ਗੱਲ ਵਾਸਤੇ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਕਿਰੇ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਲਈ ਔਨ ਸਕਾਈ ਟੀਵੀ ਦਿਨਾਲ